ਮਾਂ ਸ਼ਬਦ ਆਪਣੇ ਆਪ ਦੇ ਵਿੱਚ ਬੜਾ ਪਾਕ ਤੇ ਪਵਿੱਤਰ ਹੈ, ਕਿਉਂਕਿ ਮਾਂ ਬੱਚਿਆਂ ਲਈ ਵੱਡੀ ਤੋਂ ਵੱਡੀ ਮੁਸੀਬਤ ਦੇ ਨਾਲ ਲੜ ਜਾਂਦੀ ਹੈ। ਕਹਿੰਦੇ ਨੇ ਕਿ ਮਾਂ ਬੱਚੇ ਨੂੰ ਸੁੱਕੀ ਥਾਂ ਤੇ ਪਾਉਂਦੀ ਹੈ ਤੇ ਆਪ ਗਿੱਲੀ ਥਾਂ ਤੇ ਪੈਂਦੀ ਹੈ। ਕਈ ਕਿੱਸੇ, ਕਹਾਣੀਆਂ, ਕਈ ਐਦਾਂ ਦੀਆਂ ਗੱਲਾਂ ਆਪਾਂ ਨੂੰ ਦੱਸੀਆਂ ਜਾਂਦੀਆਂ ਨੇ। ਆਪਾਂ ਨੂੰ ਪਤਾ ਵੀ ਹੈ ਕਿ ਮਾਂ ਆਪਣੇ ਬੱਚਿਆਂ ਲਈ ਕੀ ਕੁਝ ਕਰਦੀ ਹੈ। ਇਸ ਜਹਾਨ ਦੇ ਉੱਤੇ ਸਭ ਤੋਂ ਵੱਧ ਜੇ ਕੋਈ ਕਿਸੇ ਦਾ ਕਰਦਾ ਤਾਂ ਮਾਂ ਆਪਣੇ ਬੱਚਿਆਂ ਦਾ ਕਰਦੀ ਹੈ। ਪਰ ਅੱਜ ਕੱਲ੍ਹ ਦਾ ਜੋ ਦੌਰ ਚੱਲ ਰਿਹਾ ਹੈ, ਇੱਥੇ ਕੁਝ ਵੀ ਹੋ ਸਕਦਾ ਹੈ। ਮਾਂ ਵੀ ਬੱਚਿਆਂ ਦੀ ਬੈਰੀ ਹੋ ਸਕਦੀ ਹੈ। ਮਾਂ ਵੀ ਆਪਣੇ ਬੱਚਿਆਂ ਨਾਲ ਉਹ ਕਰ ਸਕਦੀ ਹੈ ਜਿਸ ਦੀ ਸ਼ਾਇਦ ਕਿਸੇ ਨੇ ਵੀ ਕੋਈ ਕਲਪਨਾ ਨਹੀਂ ਕੀਤੀ ਹੋਣੀ ਸੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਰੌਂਗਟੇ ਖੜੇ ਕਰ ਦੇਣ ਵਾਲੀ ਹੈ। ਤੁਸੀਂ ਵੀ ਜਦੋਂ ਇਸ ਘਟਨਾ ਨੂੰ ਸੁਣੋਗੇ ਤਾਂ ਤੁਹਾਡੇ ਮੂੰਹੋਂ ਵੀ ਇਹੀ ਗੱਲ ਨਿਕਲੇਗੀ ਕਿ ਆਖਰ ਵਿਸ਼ਵਾਸ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ, ਕਿਉਂਕਿ ਹੁਣ ਤਾਂ ਹੱਦ ਹੀ ਹੋ ਚੁੱਕੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਅਸਾਮ ਦੇ ਗੁਹਾਟੀ ਦੀ। ਇੱਥੋਂ ਦੀ ਰਹਿਣ ਵਾਲੀ ਦੀਪਾਲੀ ਰਾਜਵੰਸ਼ੀ, ਇਸ ਦਾ ਆਪਣੇ ਪਤੀ ਨਾਲ 2-3 ਮਹੀਨੇ ਪਹਿਲਾਂ ਤਲਾਕ ਹੋ ਚੁੱਕਿਆ ਸੀ ਤੇ ਇਸ ਦੇ ਇੱਕ ਬੇਟਾ ਸੀ। ਬੇਟੇ ਦੀ ਕਸਟਡੀ ਦੀਪਾਲੀ ਕੋਲ ਸੀ। ਬੇਟਾ 11-12 ਸਾਲਾਂ ਦਾ ਸੀ ਤੇ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਗੱਲ ਹੈ 10 ਮਈ 2023 ਦੀ। ਇਸ ਦਾ ਬੇਟਾ ਅਚਾਨਕ ਲਾਪਤਾ ਹੋ ਜਾਂਦਾ ਹੈ। ਮਾਂ ਬੜੀ ਪਰੇਸ਼ਾਨ ਹੁੰਦੀ ਹੈ। ਇਧਰੋਂ ਉਧਰੋਂ ਸਭ ਕਿਤੋਂ ਪਤਾ ਕੀਤਾ ਜਾਂਦਾ ਹੈ, ਪਰ ਕਿਤੋਂ ਵੀ ਬੇਟੇ ਦਾ ਪਤਾ ਨਹੀਂ ਲੱਗਦਾ। ਆਖਰ ਮਾਂ ਪੁਲਿਸ ਸਟੇਸ਼ਨ ਜਾਂਦੀ ਹੈ। ਪੁਲਿਸ ਸਟੇਸ਼ਨ ਜਾ ਕੇ 10 ਮਈ 2025 ਨੂੰ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ ਆਪਣੇ ਬੇਟੇ ਦੀ ਗੁੰਮਸ਼ੁਦਗੀ ਦੀ। ਤੇ ਮਾਂ ਪੁਲਿਸ ਵਾਲਿਆਂ ਦੇ ਤਰਲੇ ਕਰ ਰਹੀ ਸੀ ਕਿ ਮੇਰੇ ਬੇਟੇ ਦਾ ਪਤਾ ਲਗਾਓ, ਆਖਰ ਮੇਰਾ ਬੇਟਾ, ਮੇਰਾ ਮਾਸੂਮ ਬੇਟਾ, ਜਿਸ ਦੀ ਉਮਰ ਲਗਭਗ 11-12 ਸਾਲ ਹੈ, ਪਤਾ ਨਹੀਂ ਕਿੱਧਰ ਚਲਿਆ ਗਿਆ, ਪਤਾ ਨਹੀਂ ਕੌਣ ਲੈ ਗਿਆ। ਬੇਟੇ ਦੀ ਤਲਾਸ਼ ਪੁਲਿਸ ਵੀ ਕਰਦੀ ਹੈ ਤੇ ਪੁਲਿਸ ਕਈ ਐਂਗਲਾਂ ਤੋਂ ਇਸ ਕੇਸ ਦੀ ਜਾਂਚ ਕਰਦੀ ਹੈ ਕਿ ਆਖਰ ਪੰਜਵੀਂ ਚ ਪੜ੍ਹਦੇ ਬੱਚੇ ਦੀ, 11 ਸਾਲਾਂ ਦੇ ਬੱਚੇ ਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ, ਬੱਚਾ ਕਿੱਥੇ ਜਾ ਸਕਦਾ ਹੈ। ਤਾਂ 11 ਮਈ 2025 ਆ ਜਾਂਦਾ ਹੈ। ਤਕਰੀਬਨ 2 ਵਜੇ ਦਾ ਟਾਈਮ ਹੁੰਦਾ ਦੁਪਹਿਰ ਦਾ। ਦਿਸਪੁਰ ਥਾਣੇ ਦੇ ਅਧੀਨ ਪੈਂਦੇ ਜੰਗਲ ਦੇ ਵਿੱਚ ਦੋ ਬੰਦਿਆਂ ਨੂੰ ਇੱਕ ਬੈਗ ਦਿਖਾਈ ਦਿੰਦਾ ਹੈ।
ਬੈਗ ਦੇ ਕੋਲ ਜਦੋਂ ਇਹ ਬੰਦੇ ਜਾਂਦੇ ਨੇ ਤਾਂ ਇਹਨਾਂ ਦੀਆਂ ਚੰਘਿਆੜਾਂ ਨਿਕਲ ਜਾਂਦੀਆਂ, ਕਿਉਂਕਿ ਇਸ ਬੈਗ ਦੇ ਵਿੱਚ ਇੱਕ ਬੱਚੇ ਦੀ ਲਾਸ਼ ਸੀ। ਬੱਚੇ ਦਾ ਹੱਥ ਬੈਗ ਦੇ ਵਿੱਚੋਂ ਬਾਹਰ ਦਿਖ ਰਿਹਾ ਸੀ। ਹੁਣ ਇਹ ਬੰਦੇ ਉੱਚੀ ਉੱਚੀ ਰੌਲਾ ਪਾਉਂਦੇ ਨੇ, ਲੋਕਾਂ ਦਾ ਇਕੱਠ ਹੋ ਜਾਂਦਾ ਹੈ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਹੁਣ ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਛਾਣਬੀਨ ਕਰਦੀ ਹੈ ਕਿ ਆਖਰ ਇਹ ਬੱਚਾ ਕੌਣ ਹੈ। ਤਾਂ ਪੁਲਿਸ ਨੇ ਦੇਖਿਆ ਕਿ ਇਸ ਬੱਚੇ ਦੇ ਵਰਦੀ ਵੀ ਪਾਈ ਹੋਈ ਸੀ ਤੇ ਇਸ ਬੱਚੇ ਦੇ ਗਲ ਦੇ ਵਿੱਚ ID card ਵੀ ਸੀ। ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਬੱਚਾ ਤਾਂ ਦੀਪਾਲੀ ਦਾ ਹੈ, ਦੀਪਾਲੀ ਰਾਜਵੰਸ਼ੀ ਦਾ ਹੈ, ਕਿਉਂਕਿ ਪੁਲਿਸ ਨੂੰ ਪਤਾ ਸੀ ਕਿ ਜੋ ਦੀਪਾਲੀ ਹੈ ਉਸ ਨੇ 10 ਮਈ 2025 ਨੂੰ ਆਪਣੇ ਬੇਟੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ। ਹੁਣ ਜੋ ਗੁੰਮਸ਼ੁਦਗੀ ਦਾ ਮਾਮਲਾ ਸੀ, ਇਹ ਕਤਲ ਕੇਸ ਦੇ ਵਿੱਚ ਤਬਦੀਲ ਹੋ ਚੁੱਕਿਆ ਸੀ। ਪਰ ਇਸ 11-12 ਸਾਲਾਂ ਦੇ ਬੱਚੇ ਦੇ ਨਾਲ ਆਖਰ ਕਿਸ ਦੀ ਦੁਸ਼ਮਣੀ ਹੋ ਸਕਦੀ ਹੈ, ਕੌਣ ਇਸ ਨੂੰ ਮਾਰ ਸਕਦਾ ਹੈ ਤੇ ਇੰਨੀ ਬੇਦਰਦੀ ਨਾਲ ਇਸ ਦਾ ਕਤਲ ਕਰ ਸਕਦਾ ਹੈ? ਪੁਲਿਸ ਸਾਰੇ ਐਂਗਲਾਂ ਤੋਂ ਇਸ ਦੀ ਜਾਂਚ ਕਰ ਰਹੀ ਸੀ ਤੇ ਪੁਲਿਸ ਦਾ ਸ਼ੱਕ ਹੁਣ ਸਿੱਧਾ ਸਿੱਧਾ ਇਸ ਬੱਚੇ ਦੇ ਪਿਓ ਤੇ ਜਾਂਦਾ ਹੈ, ਕਿਉਂਕਿ ਜੋ ਦੀਪਾਲੀ ਸੀ ਉਸ ਦਾ ਤਲਾਕ ਹੋ ਚੁੱਕਿਆ ਸੀ 2-3 ਮਹੀਨੇ ਪਹਿਲਾਂ, ਹੁਣ ਉਹ ਅਲੱਗ ਰਹਿੰਦੀ ਸੀ। ਬੱਚੇ ਦੇ ਪਿਤਾ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਤੇਰਾ ਦੀਪਾਲੀ ਦੇ ਨਾਲ ਕੀ ਝਗੜਾ ਸੀ, ਕਿਉਂ ਤੂੰ ਉਸ ਤੋਂ ਤਲਾਕ ਲੈਤਾ? ਤੇ ਪੁਲਿਸ ਨੂੰ ਇਹ ਵੀ ਸ਼ੱਕ ਸੀ ਕਿ ਜੋ ਬੱਚਾ ਗਾ ਇਸ ਦਾ ਕਤਲ ਇਸ ਦੇ ਪਿਤਾ ਨੇ ਹੀ ਕੀਤਾ ਹੋ ਸਕਦਾ ਹੈ। ਹੁਣ ਜਦੋਂ ਇਸ ਬੱਚੇ ਦੇ ਪਿਤਾ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਪਿਤਾ ਕਹਿੰਦਾ ਕਿ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਤਾਂ ਜਦੋਂ ਪੁਲਿਸ ਇਹ ਪੁੱਛਦੀ ਹੈ ਕਿ ਦੀਪਾਲੀ ਨਾਲ ਤੇਰਾ ਕੀ ਝਗੜਾ ਸੀ, ਕਿਉਂ ਤੂੰ ਦੀਪਾਲੀ ਤੋਂ ਤਲਾਕ ਲੈਤਾ, ਤਾਂ ਉਹ ਦੱਸਦਾ ਕਿ ਦੀਪਾਲੀ ਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀ। ਦੀਪਾਲੀ ਦਾ ਜਦੋਂ ਮੇਰੇ ਨਾਲ ਵਿਆਹ ਹੋਇਆ, ਕਾਫੀ ਸਮਾਂ ਤਾਂ ਸਾਡੀ ਜ਼ਿੰਦਗੀ ਚੰਗੀ ਚੱਲੀ, ਪਰ ਉਸ ਤੋਂ ਬਾਅਦ ਦੀਪਾਲੀ ਦੇ ਕਿਸੇ ਨਾਲ ਨਜਾਇਜ਼ ਸੰਬੰਧ ਹੋ ਗਏ ਤੇ ਫਿਰ ਮੈਨੂੰ ਉਹਨਾਂ ਸੰਬੰਧਾਂ ਬਾਰੇ ਪਤਾ ਲੱਗ ਗਿਆ। ਇਸ ਕਾਰਨ ਹੀ ਮੈਂ ਦੀਪਾਲੀ ਤੋਂ ਤਲਾਕ ਲੈਤਾ ਤੇ ਜੋ ਬੱਚੇ ਦੀ ਕਸਟਡੀ ਆ ਉਹ ਦੀਪਾਲੀ ਨੇ ਆਪਣੇ ਕੋਲ ਰੱਖ ਲੈਤੀ ਸੀ। ਹੁਣ ਦੀਪਾਲੀ ਬੱਚੇ ਦੇ ਨਾਲ ਅਲੱਗ ਰਹਿ ਰਹੀ ਸੀ ਤੇ ਉਸ ਤੋਂ ਬਾਅਦ ਪੁਲਿਸ ਹੁਣ ਦੀਪਾਲੀ ਦੀ ਮੋਬਾਈਲ ਦੀ CDR ਕਢਵਾਉਂਦੀ ਹੈ ਤਾਂ ਉਸ ਵਿੱਚ ਇੱਕ ਨੰਬਰ ਆਉਂਦਾ ਹੈ ਜੋ ਹੁੰਦਾ ਜੀਤੂ ਦਾ। ਹੁਣ ਪੁਲਿਸ ਜੀਤੂ ਅਤੇ ਦੀਪਾਲੀ ਦੋਨਾਂ ਦੇ ਵਿਚਕਾਰ ਜੋ ਕਨੈਕਸ਼ਨ ਹੁੰਦਾ ਹੈ ਉਸ ਬਾਰੇ ਪਤਾ ਲਗਾਉਂਦੀ ਹੈ ਤਾਂ ਪੁਲਿਸ ਨੂੰ ਕਲੀਅਰ ਹੋ ਜਾਂਦਾ ਹੈ ਕਿ ਇਹਨਾਂ ਦੇ ਆਪਸ ਵਿੱਚ ਸੰਬੰਧ ਨੇ।
ਪੁਲਿਸ ਇਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਨਾਂ ਤੋਂ ਵੀ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਦੋਨੋਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਨੇ, ਪਰ ਆਖਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ, ਫਿਰ ਉਹ ਕਹਾਣੀ ਨਿਕਲ ਕੇ ਆਉਂਦੀ ਹੈ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਦੀਪਾਲੀ ਹੁੰਦੀ ਹੈ, ਉਸ ਦਾ ਵਿਆਹ ਹੁੰਦਾ, ਵਿਆਹ ਤੋਂ ਥੋੜਾ ਸਮਾਂ ਬਾਅਦ ਇਹਨਾਂ ਦੇ ਘਰ ਬੇਟਾ ਪੈਦਾ ਹੁੰਦਾ। ਬੇਟਾ ਪੈਦਾ ਹੋਣ ਤੋਂ ਬਾਅਦ ਬੇਟਾ ਸਕੂਲ ਚਲਿਆ ਜਾਂਦਾ ਤੇ ਜੋ ਉਸ ਦਾ ਪਿਤਾ ਸੀ, ਯਾਨੀ ਦੀਪਾਲੀ ਦੇ ਘਰ ਵਾਲਾ, ਉਹ ਕੰਮ ਤੇ ਚਲਿਆ ਜਾਂਦਾ ਸੀ। ਤਾਂ ਜੋ ਦੀਪਾਲੀ ਸੀ ਉਹ ਫੋਨ ਚਲਾਉਂਦੀ ਸੀ। ਫੋਨ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਉਸ ਦੀ ਮੁਲਾਕਾਤ ਹੁੰਦੀ ਹੈ ਜੀਤੂ ਦੇ ਨਾਲ। ਤੇ ਹੁਣ ਜਦੋਂ ਇਹਨਾਂ ਦੀ ਚੈਟ ਹੁੰਦੀ ਹੈ, ਚੈਟ ਤੋਂ ਬਾਅਦ ਇੱਕ ਦੂਜੇ ਨੂੰ ਨੰਬਰ ਦੇ ਦਿੰਦੇ ਨੇ ਤੇ ਇਹਨਾਂ ਦੀਆਂ ਇੱਕ ਦੂਜੇ ਨਾਲ ਗੱਲਾਂ ਹੋਣ ਲੱਗਦੀਆਂ ਨੇ। ਹੁਣ ਜੀਤੂ ਦੀਪਾਲੀ ਨੂੰ ਮਿਲਣ ਲੱਗ ਗਿਆ ਸੀ ਤੇ ਇਹਨਾਂ ਦੇ ਨਜਾਇਜ਼ ਸੰਬੰਧ ਬਣ ਗਏ ਸੀ। ਇਹ ਗੱਲ ਦਾ ਪਤਾ ਹੌਲੀ-ਹੌਲੀ ਜੋ ਦੀਪਾਲੀ ਦਾ ਪਤੀ ਹੁੰਦਾ ਉਸ ਨੂੰ ਲੱਗ ਜਾਂਦਾ ਹੈ ਤੇ ਹੁਣ ਉਹ ਦੀਪਾਲੀ ਨੂੰ ਕਹਿੰਦਾ ਕਿ ਤੇਰੇ ਗਲਤ ਸੰਬੰਧ ਨੇ ਜੀਤੂ ਦੇ ਨਾਲ। ਪਰ ਦੀਪਾਲੀ ਕਹਿੰਦੀ ਹੈ ਕਿ ਤੁਸੀਂ ਮੇਰੇ ਉੱਤੇ ਸ਼ੱਕ ਕਰਦੇ ਹੋ, ਐਦਾਂ ਦੀ ਕੋਈ ਵੀ ਗੱਲ ਨਹੀਂ। ਉਸ ਤੋਂ ਬਾਅਦ ਜੋ ਪਤੀ ਹੁੰਦਾ ਉਹ ਇਸ ਉੱਪਰ ਨਿਗਾਹ ਰੱਖਣ ਲੱਗਦਾ ਹੈ ਤੇ ਇੱਕ ਦਿਨ ਇਹ ਜੋ ਸ਼ੱਕ ਸੀ ਇਹ ਯਕੀਨ ਦੇ ਵਿੱਚ ਬਦਲ ਜਾਂਦਾ ਹੈ ਤੇ ਪਤੀ ਨੂੰ ਪਤਾ ਲੱਗ ਜਾਂਦਾ ਕਿ ਦੀਪਾਲੀ ਦੇ ਸੱਚਮੁੱਚ ਹੀ ਜੀਤੂ ਦੇ ਨਾਲ ਨਜਾਇਜ਼ ਸੰਬੰਧ ਨੇ। ਹੁਣ ਇਹਨਾਂ ਵਿੱਚ ਝਗੜਾ ਰਹਿਣ ਲੱਗਦਾ ਹੈ, ਰੋਜ਼ਾਨਾ ਲੜਾਈ ਹੁੰਦੀ ਹੈ। ਤਾਂ ਆਖਰ ਹੁਣ ਜੋ ਪਤੀ ਹੁੰਦਾ ਉਹ ਕਹਿੰਦਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਤੇ ਦੀਪਾਲੀ ਨੂੰ ਵੀ ਲੱਗਦਾ ਕਿ ਮੈਂ ਪਤੀ ਤੋਂ ਤਲਾਕ ਲੈ ਲਵਾਂ ਤੇ ਅਲੱਗ ਰਹਾਂ, ਜਿੱਥੇ ਮੇਰੇ ਅਤੇ ਜੀਤੂ ਦੇ ਵਿੱਚ ਕੋਈ ਵੀ ਨਾ ਹੋਵੇ। ਹੁਣ ਪਤਨੀ ਤਲਾਕ ਲੈ ਲੈਂਦੀ ਹੈ, ਜੋ ਬੱਚਾ ਹੁੰਦਾ ਉਸ ਦੀ ਕਸਟਡੀ ਲੈ ਲੈਂਦੀ ਹੈ। ਹੁਣ ਪਤਨੀ ਤੇ ਬੱਚਾ ਦੋਨੋਂ ਅਲੱਗ ਰਹਿਣ ਲੱਗਦੇ ਨੇ ਤੇ ਜੀਤੂ ਹੁਣ ਦੀਪਾਲੀ ਦੇ ਕੋਲ ਆਉਣ ਜਾਣ ਲੱਗ ਗਿਆ ਸੀ। ਕਿਸੇ ਤਰ੍ਹਾਂ ਦੀ ਵੀ ਕੋਈ ਰੋਕ ਟੋਕ ਨਹੀਂ ਸੀ। ਪਰ ਜੋ ਬੱਚਾ ਸੀ ਉਹ 11 ਸਾਲਾਂ ਦਾ ਸੀ। ਉਸ ਦੇ ਸਾਹਮਣੇ ਸੰਬੰਧ ਬਣਾਉਣੇ, ਉਸ ਦੇ ਸਾਹਮਣੇ ਮਿਲਣਾ ਇਹਨਾਂ ਨੂੰ ਸਹੀ ਨਹੀਂ ਲੱਗਦਾ ਸੀ। ਤਾਂ ਹੁਣ ਇਹਨਾਂ ਦੋਨਾਂ ਨੇ ਇਹ ਪਲਾਨਿੰਗ ਬਣਾਈ ਕਿ ਕਿਉਂ ਨਾ ਬੱਚੇ ਨੂੰ ਹੀ ਮਾਰ ਦਿੱਤਾ ਜਾਵੇ, ਫਿਰ ਆਪਣੇ ਵਿੱਚ ਕੋਈ ਵੀ ਨਹੀਂ ਹੋਵੇਗਾ, ਫਿਰ ਆਪਾਂ ਜਦੋਂ ਚਾਹਾਂਗੇ ਉਦੋਂ ਇੱਕ ਦੂਜੇ ਨਾਲ ਸੰਬੰਧ ਬਣਾ ਸਕਦੇ ਹਾਂ। ਤਾਂ ਇਹਨਾਂ ਦਰਿੰਦਿਆਂ ਨੇ 10 ਮਈ 2025 ਨੂੰ ਇਹ 11-12 ਸਾਲਾਂ ਦੇ ਮਾਸੂਮ, ਜੋ ਕਿ 5ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਇਸ ਦੀ ਹੱਤਿਆ ਕਰ ਦਿੱਤੀ। ਹੱਤਿਆ ਕਰਨ ਤੋਂ ਬਾਅਦ ਇਸ ਨੂੰ ਇੱਕ ਸੂਟਕੇਸ ਦੇ ਵਿੱਚ ਪਾਇਆ, ਇਸ ਦੀ ਲਾਸ਼ ਨੂੰ ਸੂਟਕੇਸ ਦੇ ਵਿੱਚ ਪਾ ਲੈਂਦੇ ਨੇ ਤੇ ਦਿਸ਼ਾਪੁਰ ਦੇ ਜੰਗਲਾਂ ਦੇ ਵਿੱਚ ਗਲੈਮਰ ਮੋਟਰਸਾਈਕਲ ਤੇ ਇਸ ਬੱਚੇ ਦੀ, ਇਸ ਮਾਸੂਮ ਦੀ ਲਾਸ਼ ਰੱਖ ਕੇ ਜੰਗਲਾਂ ਦੇ ਵਿੱਚ ਸੁੱਟ ਆਉਂਦੇ ਨੇ। ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ। ਤੇ ਜੋ ਦੀਪਾਲੀ ਹੁੰਦੀ ਆ ਉਹ ਰੌਲਾ ਪਾਉਂਦੀ ਆ ਕਿ ਮੇਰਾ ਜੋ ਬੇਟਾ ਉਹ ਗੁੰਮ ਹੋ ਗਿਆ, ਉਸ ਦੀ ਤਲਾਸ਼ ਕਰੋ। ਨਾਟਕ ਕਰਦੀ ਹੈ, ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਕੇਸ ਦੇ ਵਿੱਚ ਆ ਜਾਂਦਾ ਹੈ। ਪੁਲਿਸ ਹੁਣ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਉੱਪਰ ਕੇਸ ਦਰਜ ਕਰਦੀ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕਿਸੇ ਉੱਪਰ ਕੋਈ ਵਿਸ਼ਵਾਸ ਨਹੀਂ। ਸਮਾਂ, ਹਾਲਾਤ ਕੋਈ ਪਤਾ ਨਹੀਂ ਕਿੱਦਾਂ ਦੇ ਬਣ ਜਾਣ ਤੇ ਕੌਣ ਕਿਸ ਦਾ ਬੈਰੀ ਬਣ ਜਾਵੇ, ਕਿਉਂਕਿ ਮਾਂ ਤੇ ਪੁੱਤ ਦਾ ਰਿਸ਼ਤਾ ਇਸ ਤੋਂ ਨੇੜੇ ਮੈਨੂੰ ਲੱਗਦਾ ਵੀ ਹੋਰ ਦੁਨੀਆ ਉੱਤੇ ਕੋਈ ਵੀ ਰਿਸ਼ਤਾ ਨਹੀਂ। ਪਰ ਇਹ ਸੱਚੀ ਘਟਨਾ ਨੇ ਤਾਂ ਇਸ ਰਿਸ਼ਤੇ ਨੂੰ ਵੀ ਤਾਰ-ਤਾਰ ਕਰ ਦਿੱਤਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਤੁਸੀਂ ਇਸ ਘਟਨਾ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਕਮੈਂਟ ਬਹੁਤ ਜ਼ਰੂਰੀ ਨੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।